ਸੀ ਗੁੱਡੀਆਂ ਸੀ ਮੇਰੇ ਕੋਲ ਛੇ ਜੀ।
ਅੱਛਾ, ਛੇ ਬੱਚਿਆਂ ਦਾ।
ਹਾਂਜੀ, ਦੋ ਜੌੜੀਆਂ ਹੋ ਗਈਆਂ ਸੀ, ਇੱਕ ਤਾਂ ਡੈਥ ਹੋ ਗਈ, ਪੰਜ ਕੋਲੇ ਆ। ਮੈਂ ਸੀਰੀ ਲੱਗਦਾ ਜੀ, ਠੀਕ ਹੈ ਜੀ, ਉਹੀ ਨਾਲ ਮੇਰੇ ਕੰਮ ਕਰਦੇ ਸੀ, ਉਸੇ ਹੱਥ ਕਬੀਲਦਾਰੀ ਸੀ। ਸਾਡੇ ਕਿਹੜਾ ਮੁੰਡਾ ਹੈ ਕੋਈ, ਮੈਂ ਨਾ ਕੋਈ ਮੈਨੂੰ ਵਿਆਹ ਦੀ ਆ, ਮੈਂ ਤਾਂ ਮੇਰੇ ਧੀਆਂ ਤੱਕ ਹੀ ਦੇਖਣਾ ਨਾ।
ਠੀਕ ਹੈ, ਡਾਇਰੀਆਂ ਤੇ ਨੰਬਰ ਲਿਖ ਲਿਖ ਕੇ ਲਈ ਲਈ ਜਾਂਦੇ ਆ ਸਾਡੇ, ਠੀਕ ਹੈ, ਮਤਲਬ ਲੈ ਗਏ ਮੁਲਾਜ਼ਮ, ਤੇ ਉਹ ਕਾਹਦੇ ਲਈ ਲੈ ਗਏ? ਸਾਡੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਨਾ। ਬਾਈ ਇਹੀ ਸਾਡੀ ਮੰਗ ਹੈ, ਇਹਨਾਂ ਦਾ ਕੁਝ ਕਰ ਦਿਓ ਜਿਹੜਿਆਂ ਦੇ ਵਿਚਾਰਿਆਂ ਦੇ ਭਾਂਡੇ ਮੁੱਦੇ ਵੱਜ ਗਏ।
ਕਾਰਪੋਰੇਟ ਘਰਾਣਿਆਂ ਦੀਆਂ ਪਾਈਪਾਂ ਚੱਲੀ ਜਾਂਦੀਆਂ, ਉੱਥੇ ਪ੍ਰਸ਼ਾਸਨ ਖੜਾ, ਉੱਥੇ ਬਲਜਿੰਦਰ ਕੌਰ ਕਿਉਂਕਿ ਬਾਰ-ਬਾਰ ਗੇੜੇ ਮਾਰ ਰਹੀ ਹੈ। ਕਿਉਂ ਮਾਰ ਰਹੀ ਹੈ? ਉੱਥੋਂ ਇਹਨੂੰ ਜੇਬਾਂ 'ਚ ਪੈਸਾ ਪੈਂਦਾ ਇਹਨਾਂ ਦੀਆਂ 'ਚ, ਇੱਧਰੋਂ ਕੁਛ ਮਿਲਦਾ ਨਹੀਂ, ਇੱਧਰ ਦੇਣਾ ਪੈਂਦਾ, ਇੱਧਰ ਤਾਂ ਕਰਕੇ ਨਹੀਂ ਆ ਰਹੀਆਂ ਜੀ।
ਆ ਕਿ ਜਿਹੜੇ ਹੱਥਾਂ ਤੇ ਮੈਂ ਖੜਾ ਤੇ ਇੱਥੋਂ ਲਗਭਗ ਦੋ ਤਿੰਨ ਸੌ ਮੀਟਰ ਤੇ ਜਿਹੜਾ ਇੱਥੋਂ ਦੇ ਐਮਐਲਏ ਦਾ ਕਹਿੰਦੇ ਘਰ ਵੀ ਹੈ, ਤੇ ਹਜੇ ਤੱਕ ਜਿਹੜਾ ਹੈਗਾ ਮੌਜੂਦਾ ਐਮਐਲਏ ਤਲਵੰਡੀ ਸਾਬੋ ਉਹ ਇਹਨਾਂ ਦਾ ਪਤਾ ਲੈਣ ਵੀ ਨਹੀਂ ਆਈ।
ਉਦੋਂ ਪਿੰਡਾਂ ਦੇ ਲੋਕ ਦੇਂਦੇ ਇਹਨਾਂ ਨੂੰ, ਜਦੋਂ ਵੋਟਾਂ ਲੈ ਲੈਂਦੇ ਨੇ ਉਦੋਂ ਬਾਅਦ ਇਹ ਪਿੰਡਾਂ ਦੇ ਲੋਕਾਂ ਨੂੰ ਭੁੱਲ ਜਾਂਦੇ, ਜਿਹੜੇ ਐਮਐਲਏ ਆ ਜਾਂ ਇੱਥੋਂ ਦੇ ਮੰਤਰੀ ਸ਼ੰਤਰੀ ਆ ਸਾਰੇ।
ਤਾਂ ਜੀ ਜਿਹੜਾ ਹੈਗਾ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਨਾਲ ਤਾਂ ਤੁਹਾਡੀ ਗੱਲ ਹੋਈ ਹੋਣੀ?
ਸਾਡੀ ਕੋਈ ਗੱਲ ਨਹੀਂ ਹੋਈ ਜੀ।
ਆ ਸਵੇਰ ਦਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਕਿਸੇ ਦੇ ਮੰਨ ਲਓ ਮੰਨ ਲਓ ਬੜਾ ਲਾਈਟ ਹੀ ਲੈ ਕੇ
ਨਾ ਜੀ ਨਾ, ਕੋਈ ਨਹੀਂ ਪਹੁੰਚਿਆ। ਕੱਲਾ ਐਸ ਕੱਲਾ ਐਸਡੀਐਮ ਮਾੜੀ ਮੋਟੀ ਗੱਲ ਕਰਦਾ, ਉਹ ਵੀ ਉਹ ਕਰਦਾ ਵੀ ਇਹਨਾਂ ਨੂੰ ਛੇਤੀ ਤੁਸੀਂ ਲੱਕੜਾਂ 'ਚ ਧਰੋ, ਇਹਨਾਂ ਦਾ ਸੰਸਕਾਰ ਕਰੋ। ਅਸੀਂ ਪਰ ਜਿੰਨਾ ਚਿਰ ਪ੍ਰੋਪਰ ਸਰਕਾਰ ਦਸ ਲੱਖ ਮੁਆਵਜ਼ੇ ਦੀ ਪੂਰਤੀ ਨਹੀਂ ਪੂਰੀ ਕਰਦੀ ਤੇ ਜਿੰਨਾ ਚਿਰ ਇੱਕ ਪਰਿਵਾਰ ਨੂੰ ਜੀ ਨੂੰ ਨੌਕਰੀ ਨਹੀਂ ਦਿੰਦੀ, ਉਨਾ ਚਿਰ ਅਸੀਂ ਇਹਨਾਂ ਦਾ ਕੋਈ ਸੰਸਕਾਰ ਨਹੀਂ ਕਰਾਂਗੇ।
ਇੱਥੇ ਕੋਈ ਮਾਲਾ ਰਵਾ ਕੇ ਹੰਝੂ ਪੂੰਝਣ ਵਾਲਾ ਵੀ ਕੋਈ ਵਾਲੀ ਵਾਰਸ ਨਹੀਂ। ਤੁਸੀਂ ਦੇਖ ਲਓ ਵੀ ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰਿਆਂ ਨੂੰ ਆਮ ਲੋਕਾਂ ਦੇ ਘਰ ਦਿਖ ਜਾਂਦੇ ਆ, ਆਮ ਲੋਕ ਦੇਖਦੇ ਆ, ਪਰ ਜਦੋਂ ਜਦੋਂ ਆਪਾਂ ਕਹੀਏ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਤਾਂ ਇਹਨਾਂ ਨੂੰ ਜਮਾਂ ਸੱਪ ਸੁੰਘ ਜਾਂਦੇ ਆ ਯਾਰ।
ਸਾਨੂੰ ਜ਼ਿਆਦਾ ਤਕਲੀਫ ਤਾਂ ਹੁੰਦੀ ਆ ਵੀ ਇਹ ਆਮ ਘਰਾਂ ਦੇ ਕਹਿੰਦੇ ਸੀ, ਪਰ ਇਹ ਖਾਸਾਂ ਤੋਂ ਵੀ ਜ਼ਿਆਦਾ ਟੱਪ ਗਏ ਇਹ।
ਹਾਂਜੀ ਹਾਂਜੀ, ਕੀ ਗੱਲ
Bhagwant mann ਜੀ ਵੀ ਕਹਿੰਦੇ ਸੀ ਨਾ, ਕਹਿੰਦੇ ਵੀ ਜਥੇਬੰਦੀਆਂ ਜਿਹੜੀਆਂ ਉਹ ਜਗ੍ਹਾ ਭਾਲਦੀਆਂ ਗੀਆਂ ਹਾਂ, ਧਰਨਾ ਲਾਉਣੇ ਜਗ੍ਹਾ ਭਾਲਦੀਆਂ ਵੀ ਉਹਦੀ ਵਜ੍ਹਾ ਕੋਈ ਨਹੀਂ ਹੁੰਦੀ।
ਜੀ, ਵੀ ਧਰਨਾ ਲਾਉਣ ਜਗ੍ਹਾ ਭਾਲਦੀਆਂ ਜੀ।
ਪਰ ਆਹ ਤਾਂ ਇਹ ਵੇਖ ਲਓ ਤੁਸੀਂ, ਇੱਕ ਪਰਿਵਾਰ ਦੇ ਪੰਜ ਬੱਚੀਆਂ ਹੈਗੀਆਂ, ਐਡੀ ਹਾਲਤ ਖਸਤਾ ਹੈਗੀ ਹੈ। ਘੱਟੋ ਘੱਟ ਸਰਕਾਰ ਨੇ ਮਤਲਬ ਕਿ ਤੜਕੇ ਤੋਂ ਲੈ ਕੇ ਤੁਸੀਂ ਐ ਮੰਨ ਲਓ ਸੈਂਟਰ ਤੱਕ ਤਾਂ ਗੱਲ ਪਹੁੰਚ ਗਈ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਦੀ।
ਠੀਕ ਆ, ਇਹਨਾਂ ਦੇ ਪੰਜ ਕੁੜੀਆਂ ਤੇ ਇਹ ਕਿਉਂਕਿ ਆਪਦਾ ਵਿਚਾਰੇ ਜਿਹੜਾ ਹੈਗਾ ਸੀਰੀ ਰਲ ਕੇ ਮੰਨ ਕੇ ਜਿਹੜਾ ਹੈਗਾ ਮਿਹਨਤ ਕਰਕੇ ਆਪਦਾ ਪਰਿਵਾਰ ਤੋਰਦੇ ਆ, ਤੇ ਉਹਨਾਂ ਦੀ ਮਾਂ ਜਿਹੜੀ ਉਹਨਾਂ ਦਾ ਇੱਕ ਵੱਡਾ ਸਹਾਰਾ ਸੀ ਉਹ ਵੀ ਜਿਹੜੀ ਹੈਗੀ ਇਸ ਦੁਨੀਆ ਤੋਂ ਚਲੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਮੌਜੂਦ ਹਾਂ ਤਲਵੰਡੀ ਸਾਬੋ ਆਪਾਂ ਕਹੀਏ ਸਿਵਲ ਹਸਪਤਾਲ ਦੇ ਵਿੱਚ। ਕੱਲ ਪਿੰਡ ਜੀਵਨ ਸਿੰਘ ਵਾਲਾ ਵਿੱਚ ਬੱਸ ਡਿੱਗਦੀ ਹੈ। ਬੱਸ ਡਿੱਗਣ ਤੋਂ ਬਾਅਦ ਅੱਠ ਮੌਤਾਂ ਜਿਹੜੀਆਂ ਹੋ ਜਾਂਦੀਆਂ ਨੇ ਮੌਕੇ ਤੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਈ ਦਰਜਨਾਂ ਉਹਦੇ 'ਚ ਜ਼ਖਮੀ ਕੱਢੇ ਜਾਂਦੇ ਨੇ। ਤੇ ਇੱਥੋਂ ਤੱਕ ਕਿ ਇਹ ਘਟਨਾ ਏਡੀ ਵੱਡੀ ਆ ਕਿ ਪੂਰੇ ਜਿਹਨੇ ਪੰਜਾਬ ਤੋਂ ਲੈ ਕੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਹਰ ਇੱਕ ਬੰਦੇ ਦਾ ਹਿਰਦਾ ਜਿਹੜਾ ਹੈਗਾ ਵਲੂੰਧਰਿਆ। ਉਹ ਤੋਂ ਬਿਨਾਂ ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਤੱਕ ਨੇ ਤਾਂ ਟਵੀਟ ਕਰਤਾ, ਨਾਲ ਦੀ ਨਾਲ ਉਹਨਾਂ ਨੇ ਦੋ ਲੱਖ ਰੁਪਇਆ ਜਿਹੜਾ ਮ੍ਰਿਤਕਾਂ ਨੂੰ ਤੇ ਪੰਜਾਹ ਹਜ਼ਾਰ ਰੁਪਇਆ ਜਿਹੜਾ ਆਪਾਂ ਗੱਲ ਕਰੀਏ ਜਿਹੜੇ ਜੇਰੇ ਇਲਾਜ ਨੇ ਉਹਨਾਂ ਨੂੰ ਦੇਣ ਦਾ ਉਹਨਾਂ ਨੇ ਜਿਹੜਾ ਹੈਗਾ ਐਲਾਨ ਕੀਤਾ। ਪਰ ਸਭ ਤੋਂ ਵੱਡੀ ਹੈਰਾਨੀ ਗੱਲ ਹੁੰਦੀ ਆ ਕਿ ਜਿਹੜੇ ਹੱਥਾਂ ਤੇ ਮੈਂ ਖੜਾ ਤੇ ਇੱਥੋਂ ਲਗਭਗ ਦੋ ਤਿੰਨ ਸੌ ਮੀਟਰ ਤੇ ਜਿਹੜਾ ਇੱਥੋਂ ਦੇ ਐਮਐਲਏ ਦਾ ਕਹਿੰਦੇ ਘਰ ਵੀ ਹੈ, ਤੇ ਹਜੇ ਤੱਕ ਜਿਹੜਾ ਹੈਗਾ ਮੌਜੂਦਾ ਐਮਐਲਏ ਤਲਵੰਡੀ ਸਾਬੋ ਉਹ ਇਹਨਾਂ ਦਾ ਪਤਾ ਲੈਣ ਵੀ ਨਹੀਂ ਆਈ। ਤੇ ਇੱਥੋਂ ਤੱਕ ਕਿ ਦੇਖੋ ਵੀ ਤੜਕੇ ਦਾ ਧਰਨਾ ਲੱਗਿਆ ਹੋਇਆ ਤੇ ਪ੍ਰੋਫੈਸਰ ਬਲਜਿੰਦਰ ਕੌਰ ਜਿੰਨਾ ਕਿ ਇੱਥੇ ਉਹਨਾਂ ਨੇ ਆਉਣਾ ਵੀ ਇਹਨਾਂ ਦੇ ਕੋਲ, ਇਹਨਾਂ ਦੀ ਗੱਲ ਜਿਹੜੀ ਸੁਣਨੀ ਵੀ ਜਿਹੜੀ ਹੈਗੀ ਆਵਾਜ਼ ਵੀ ਨਹੀਂ ਸਮਝੀ। ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਬਾਈ ਹੈ, ਠੀਕ ਆ, ਇਹਨਾਂ ਦੇ ਪੰਜ ਕੁੜੀਆਂ ਤੇ ਇਹ ਕਿਉਂਕਿ ਆਪਦਾ ਵਿਚਾਰੇ ਜਿਹੜਾ ਹੈਗਾ ਸੀਰੀ ਰਲ ਕੇ ਮੰਨ ਕੇ ਜਿਹੜਾ ਹੈਗਾ ਮਿਹਨਤ ਕਰਕੇ ਆਪਦਾ ਪਰਿਵਾਰ ਤੋਰਦੇ ਆ, ਤੇ ਉਹਨਾਂ ਦੀ ਮਾਂ ਜਿਹੜੀ ਉਹਨਾਂ ਦਾ ਇੱਕ ਵੱਡਾ ਸਹਾਰਾ ਸੀ ਉਹ ਵੀ ਜਿਹੜੀ ਹੈਗੀ ਇਸ ਦੁਨੀਆ ਤੋਂ ਚਲੀ ਗਈ ਆ। ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਇੱਕ ਮਾਂ ਧੀ ਉਹ ਜਿਹੜਾ ਹੈਗਾ ਉਹ ਇਸ ਦੁਨੀਆ ਤੋਂ ਚਲੇ ਗਏ ਆ, ਕਿਸੇ ਦੀ ਮਾਂ ਚਲੀ ਗਿਆ, ਕਿਸੇ ਦਾ ਪੁੱਤ ਚਲਿਆ ਗਿਆ, ਹਨਾ। ਤੇ ਪਰ ਹਜੇ ਤੱਕ ਜਿਹੜਾ ਹੈਗਾ ਇੱਥੋਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਨਾਲ ਜਿਹੜੇ ਸਹਿਯੋਗੀ ਜਥੇਬੰਦੀਆਂ ਵਾਂਗੂ ਤੜਕੇ ਦਾ ਧਰਨਾ ਵੀ ਲਾਇਆ ਗਿਆ। ਕਿੱਦਾਂ ਦਾ ਤੁਸੀਂ ਦੇਖ ਰਹੇ ਹੋ ਜਿਹੜਾ ਐਡੀ ਵੱਡੀ ਘਟਨਾ ਵਾਪਰੀ ਆ ਤੇ ਤੁਹਾਡੇ ਜਿਹੜੇ ਐਮਐਲਏ ਦੇ ਜੂੰ ਵੀ ਨਹੀਂ ਸਰਕ ਰਹੀ?
ਅਸੀਂ ਜੀ ਇਹ ਇਸ ਭਲੀ ਭਾਂਤ ਪਤਾ ਹੈ, ਜਿਹੜੀਆਂ ਸਰਕਾਰਾਂ ਨੇ ਇਹ ਲੋਕਾਂ ਦੇ ਪੱਖ ਦੀਆਂ ਨਹੀਂ ਹੈ ਜੀ, ਇਹ ਪ ਕਾਰਪੋਰੇਟ ਘਰਾਣਿਆਂ ਦੇ ਪੱਖ ਦੀਆਂ ਨਾ, ਉਹਨਾਂ ਦੇ ਪੱਖ 'ਚ ਹਮੇਸ਼ਾ ਭੁਗਤਦੀਆਂ। ਕਿਉਂਕਿ ਇੱਥੇ ਕੱਲ੍ਹ ਦੀ ਬੱਸ ਪਲਟ ਗਈ ਪਿੰਡ ਜੀਵਨ ਸਿੰਘ ਵਾਲੇ
ਜੀ,
ਬੱਸ ਪਲਟ ਗਈ, ਅੱਠ ਡੈੱਡ ਬੋਡੀਆਂ ਹੋ ਗਈਆਂ, ਉਹਨਾਂ ਦਾ ਨਹੀਂ ਪਤਾ ਲਿਆ ਗਿਆ ਇਹਨਾਂ ਤੋਂ। ਅਤੇ ਉੱਧਰ ਮੰਨ ਲਾ ਵੀ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਪਾਈਪਾਂ ਚੱਲੀ ਜਾਂਦੀਆਂ, ਉੱਥੇ ਪ੍ਰਸ਼ਾਸਨ ਖੜ੍ਹਾ, ਉੱਥੇ ਬਲਜਿੰਦਰ ਕੌਰ ਕਿਉਂਕਿ ਬਾਰ-ਬਾਰ ਗੇੜੇ ਮਾਰ ਰਹੀ ਹੈ। ਕਿਉਂ ਮਾਰ ਰਹੀ ਹੈ? ਉੱਥੋਂ ਇਹਨੂੰ ਜੇਬਾਂ 'ਚ ਪੈਸਾ ਪੈਂਦਾ ਇਹਨਾਂ ਦੀਆਂ 'ਚ, ਇੱਧਰੋਂ ਕੁਛ ਮਿਲਦਾ ਨਹੀਂ, ਇੱਧਰ ਦੇਣਾ ਪੈਂਦਾ, ਇੱਧਰ ਤਾਂ ਕਰਕੇ ਨਹੀਂ ਆ ਰਹੀਆਂ ਜੀ। ਇਸ ਕਰਕੇ ਬਲਜਿੰਦਰ ਕੌਰ ਨੂੰ ਸਭ ਦੀਂਦਾ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਪਿੰਡਾਂ ਦੇ ਲੋਕ ਦਿੰਦੇ ਇਹਨਾਂ ਨੂੰ, ਜਦੋਂ ਵੋਟਾਂ ਲੈ ਲੈਂਦੇ ਨੇ ਉਦੋਂ ਬਾਅਦ ਇਹ ਪਿੰਡਾਂ ਦੇ ਲੋਕਾਂ ਨੂੰ ਭੁੱਲ ਜਾਂਦੇ। ਜਿਹੜੇ ਐਮ ਐਲ ਏ ਆ ਜਾਂ ਇੱਥੋਂ ਦੇ ਮੰਤਰੀ ਸ਼ੰਤਰੀ ਆ, ਸਾਰੇ ਬਸ ਚਿੱਟੇ ਵੱਟੇ ਆ ਜੀ।
ਤਾਂ ਤੁਸੀਂ ਦੇਖ ਲਓ ਬਾਈ, ਇਹ ਜਿਹੜਾ ਹੈਗਾ ਇਹ ਤਾਂ ਆਪਾਂ ਕਹੀਏ ਨਾ ਵੀ ਜਮਾਂ ਹੀ ਯਾਰ ਆਪਾਂ ਕਹੀਏ ਆਵਾ ਉਤਰਨ ਵਾਲਾ ਕੰਮ ਹੀ ਹੈ। ਬਾਈ ਤੁਹਾਡਾ ਜਿਹੜਾ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਸੀਗੇ?
ਅਸੀਂ ਗੁੱਡੀਆਂ ਸੀ ਮੇਰੇ ਕੋਲ ਛੇ ਜੀ।
ਅੱਛਾ, ਛੇ ਬੱਚਿਆਂ ਤੁਹਾਡੇ।
ਹਾਂਜੀ, ਦੋ ਜੌੜੀਆਂ ਹੋ ਗਈਆਂ ਸੀ, ਇੱਕ ਤਾਂ ਡੈਥ ਹੋ ਗਈ, ਪੰਜ ਕੋਲੇ ਆ।
ਠੀਕ ਹੈ। ਤੇ ਵੀਰੇ ਫਿਰ ਤੁਹਾਡੀ ਮਿਸੇਜ ਜਿਹੜੇ ਹੈਗੇ ਕੱਲ ਇੱਧਰ?
ਹਾਂਜੀ, ਮੈਂ ਛੱਡ ਕੇ ਗਿਆ ਨਾਗਪੁਰ, ਚੜਾ ਕੇ ਗਿਆ, ਚੜਾ ਕੇ ਗਿਆ ਤੇ ਉਸ ਤੋਂ ਬਾਅਦ ਮੈਨੂੰ ਫੋਨ ਆ ਗਿਆ ਬਾਅਦ ਚ।
ਹੂੰ
ਉਹ ਗੁੱਡੀਆਂ ਕੱਢ ਲਈਆਂ ਛੋਟੀਆਂ, ਕਹਿੰਦੇ ਡੈਡੀ ਮੈਂ ਮੈਨੂੰ ਡਰ ਲੱਗੀ ਜਾਂਦਾ, ਮੈਨੂੰ ਬੁਖਾਰ ਹੋ ਗਿਆ ਸੀ, ਮੈਨੂੰ ਚੜਾ ਕੇ ਗਿਆ। ਤੇ ਕਹਿੰਦੀ ਵੀ ਡੈਡੀ ਤੂੰ ਮ- ਛੇਤੀ ਆ ਜਾ। ਉਹ ਕਹਿੰਦੇ ਵੀਰੇ ਅਸੀਂ ਬੱਚੇ ਬਠਿੰਡੇ ਲੈ ਗਏ, ਬੱਚੇ ਸਹੀ ਆ, ਅਸੀਂ ਕੱਪੜੇ ਬਦਲਤੇ ਬੱਚਿਆਂ ਦੇ, ਤੇ ਮੰਨ ਲਓ ਆਪਦੇ ਤਲਵੰਡੀ ਵਾਲੇ ਬੱਚੇ ਵੀ ਇੱਕ ਤੁਹਾਡੀ ਲੇਡੀ ਆ ਵੀ ਉਹ ਸੰਭਾਲ ਲਓ। ਅਸੀਂ ਜਦੋਂ ਇੱਥੇ ਆਏ ਆ ਜੀ, ਅਸੀਂ ਉੱਥੋਂ ਗੱਡੀ ਕਰਾ ਕੇ ਜੋ ਦਿਖਾਏ ਜੀ ਮੈਨੂੰ, ਉਹ ਤੋਂ ਇਹਨਾਂ ਦੀ ਡੈਥ ਹੋ ਗਈ ਸੀ। ਮੈਂ ਸਿਰ ਹੀ ਲੱਗਦਾ ਜੀ, ਠੀਕ ਹੈ ਜੀ। ਹੁਣ ਮੇਰੀ ਗੁੜੀ ਹੈ ਜੀ, ਸਿਰ ਨੂੰ ਚੱਕਰ, ਹਾਂ ਠੀਕ ਹੈ ਜੀ, ਉਹੀ ਨਾਲ ਮੇਰੇ ਕੰਮ ਕਰਦੇ ਸੀ, ਉਸੇ ਹੱਥ ਕਬੀਲਦਾਰੀ ਸੀ, ਠੀਕ ਹੈ ਜੀ। ਉੱਥੋਂ ਕਰਕੇ ਤੇ ਜਦੋਂ ਮੈਨੂੰ ਮੈਂ ਉਹਦੀ ਲਾਸ਼ ਦੇਖੀ, ਨਾਲ ਉਹਦੇ ਇੱਕ ਕੋਈ ਬੱਚਾ ਹੋਰ ਪਾ ਰੱਖਿਆ, ਮੈਂ ਆ ਕੇ ਰੋਇਆ, ਮੈਂ ਕਿਹਾ ਤੂੰ ਹੋਰ ਕਿਹੜਾ ਬੱਚਾ ਪਾ ਰੱਖਿਆ ਜੀ, ਜਿਹੜੇ ਤੂੰ ਲੈ ਕੇ ਆਏ ਸੀ ਦੋ ਤੇਰੇ ਨਾਲ ਆ, ਤਿੰਨ ਮੇਰੇ ਕੋਲੇ ਆ।
ਠੀਕ ਹੈ ਜੀ।
ਸੋ ਤੁਸੀਂ ਦੇਖ ਸਕਦੇ ਹੋ ਯਾਰ ਇਹ ਵਿਚਾਰਿਆਂ ਦੇ ਕੀ ਹਾਲਾਤ ਹੈ।
ਠੀਕ ਹੈ ਜੀ, ਮੈਂ ਮੈਂ ਆਹੀ ਕਹਿੰਦਾ ਜੀ ਸਰਕਾਰ ਨੂੰ, ਠੀਕ ਆ, ਮੇਰੀ ਹੁਣ ਗੱਲ ਹੋ ਗਈ ਮੇਰੀ ਵੱਡੀ ਕੁੜੀ ਗੁੜੀਆ ਨਾਲ, ਦਸਵੀਂ ਚ ਪੜ੍ਹਨ ਲੱਗ ਰਹੀ ਆ, ਉਹ ਕਹਿੰਦੀ ਡੈਡੀ ਤੂੰ ਮੈਨੂੰ ਲੈ ਕੇ ਚੱਲ ਧਰਨੇ ਤੇ, ਮੈਂ ਜਲੂਸ ਕੱਢ ਕੇ ਦਿਖਾਵਾਂ ਵੀ ਮੈਨੂੰ ਤਾਂ ਕੋਈ ਨੌਕਰੀ ਦੇ ਦਿਓ, ਮੈਂ ਮੇਰੇ ਪਿਓ ਨੂੰ ਪਾਲ ਲਾਂ, ਮੈਨੂੰ ਕੋਈ ਨੌਕਰੀ ਦੇ ਦਿਓ, ਮੈਂ ਮੇਰੇ ਪਿਓ ਨੂੰ ਪਾਲ ਲਾਂ, ਸਾਡੇ ਕਿਹੜਾ ਮੁੰਡਾ ਹੈ ਕੋਈ।
ਮੰਨ ਲਓ ਹੂੰ ਬਿਲਕੁਲ
ਠੀਕ ਹੈ ਜੀ, ਮੈਂ ਨਾ ਕੋਈ ਮੈਨੂੰ ਵਿਆਹ ਦੀ ਆ, ਮੈਂ ਤਾਂ ਮੇਰੇ ਧੀਆਂ ਤੱਕ ਹੀ ਦੇਖਣਾ ਨਾ ਕੋਈ, ਮੈਂ ਤਾਂ ਇਹੀ ਸੋਚੀ ਆ ਨਾ ਵੀ ਮੇਰੀ ਵੱਡੀ ਧੀ ਨੂੰ ਨੌਕਰੀ ਦੇ ਦਿਓ, ਠੀਕ ਆ, ਬਾਕੀ ਜਿਹੜਾ ਹੈਗਾ ਜਿਵੇਂ ਚੱਲਿਆ ਜੀ ਦਸ ਲੱਖ ਦਾ ਚੱਲਿਆ ਜਿਵੇਂ ਇਹਦੇ ਕੋਲੋਂ ਉਹ ਕਰਕੇ ਉੱਤੋਂ ਸਾਡਾ ਰੁਜ਼ਗਾਰ ਚੱਲ ਜੂ, ਮੇਰੀ ਧੀ ਨੂੰ ਨੌਕਰੀ ਮਿਲ ਜੂਗੀ, ਹੈ ਨਾ ਜੀ।
ਹੂੰ ਬਿਲਕੁਲ।
ਠੀਕ।
ਸੋ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਬਾਈ ਜਿਹੜਾ ਕਿੱਦਾਂ ਦੇ ਹਾਲਾਤ ਆ। ਕਈ ਵਾਰੀ ਗੱਲ ਕਰਨ ਨੂੰ ਜੀਅ ਨਹੀਂ ਕਰਦਾ, ਮੁੰਡੇ ਨਾਲੋਂ ਵਿੱਚੋਂ ਵੀ ਨਿਕਲ ਕੇ ਆਏ ਆ। ਬਾਈ ਕਿੱਦਾਂ ਦੇਖਦੇ ਹੋ, ਕਿਉਂਕਿ ਇਹ ਇਹ ਮੁੰਡਾ ਘਰੇ ਹੀ ਪਿਆ ਸੀ, ਚਲੋ ਮੈਂ ਸਾਡਾ ਮੁੰਡਾ ਰਿਸ਼ਤੇਦਾਰ ਸੀ, ਗਾਂਹ ਦੀ ਗਾਂਹ ਇਹ ਦੋਨੇ ਯਾਰ ਬੇਲੀ ਸੀ, ਮੈਂ ਇਹਨਾਂ ਨੂੰ ਕਿਹਾ ਇਹ ਸਾਰੀ ਚੀਜ਼ ਨੂੰ ਯਾਰ, ਕਿਉਂਕਿ ਤੁਸੀਂ ਤਾਂ ਸਾਰੀ ਮੌਤ ਵੀ ਨੇੜੋਂ ਦੇਖਿਆ ਹੈ ਤੇ ਆ ਜਿਹੜਾ ਹੈਗਾ ਕਿਉਂਕਿ ਮੁੰਡਾ ਪੜ੍ਹਿਆ ਲਿਖਿਆ ਹੈਗਾ, ਐਮ ਏ ਜਿਹੜਾ ਇੰਗਲਿਸ਼ ਹੈ, ਉਹ ਤੋਂ ਬਿਨਾਂ ਪੰਜਾਬ ਯੂਨੀਵਰਸਿਟੀ, ਇਹ ਕਿਵੇਂ ਦੇਖਦਾ ਸਾਰੇ ਸਿਸਟਮ ਨੂੰ ਯਾਰ ਸਾਰੇ ਨੂੰ?
ਬਾਈ ਜੀ ਹਲੇ ਤੱਕ ਦੇਖੋ ਕੋਈ ਨਹੀਂ ਪਹੁੰਚਿਆ ਮੌਜੂਦਾ ਸਾਡਾ, ਜਿਹੜੇ ਵੀ ਸਾਡੇ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ, ਉਹ ਕੋਈ ਨਹੀਂ ਪਹੁੰਚਿਆ, ਠੀਕ ਹੈ।
ਹੂੰ
ਜਿੱਥੇ ਇਹ ਐਕਸੀਡੈਂਟ ਹੋਇਆ ਉਹ ਪੁਲ ਤੁਸੀਂ ਦੇਖ ਕੇ ਆਏ ਹੋ, ਸਾਰਾ ਕੁਝ ਤੁਹਾਨੂੰ ਪਤਾ ਹੈ।
ਹੂੰ
ਉਦੋਂ ਕਿਲੋਮੀਟਰ ਅੱਗੇ ਭਾਰਤਮਾਲਾ ਯੋਜਨਾ ਬਣੀ ਜਾਂਦੀ ਹੈ, ਠੀਕ ਹੈ।
ਹੂੰ
ਇਹ ਪੁਲ ਕਿਸੇ ਦੇ ਧਿਆਨ 'ਚ ਹੀ ਨਹੀਂ ਗਾ, ਧਿਆਨ 'ਚ ਨਹੀਂ ਜਾਂ ਇਹਨੂੰ ਅਣਦੇਖਿਆ ਕੀਤਾ ਗਿਆ।
ਹੂੰ
ਇਦੋਂ ਅੱਗੇ ਵੀ ਹਾਦਸੇ ਹੁੰਦੇ ਰਹਿਣਗੇ। ਸਾਡੀ ਸਰਕਾਰ ਨੂੰ ਇਹੀ ਅਪੀਲ ਹੈ, ਅਸੀਂ ਬਚ ਗਏ, ਸਾਡੇ ਪਰਿਵਾਰ ਸ਼ੁਕਰਗੁਜ਼ਾਰ ਹੋਈ ਜਾਂਦੇ ਆ, ਸਾਨੂੰ ਤਸੱਲੀ ਤਾਂ ਹੈਗੀ ਆਪਦੇ ਬਚਣ ਦੀ, ਪਰ ਜਿਵੇਂ ਇਹ ਬਾਈ ਨੇ ਦੱਸਿਆ, ਠੀਕ ਹੈ, ਇਹਦੇ ਪੰਜ ਕੁੜੀਆਂ ਦੀ ਮਾਂ ਜਿਹੜੀ ਉਹਦੀ ਡੈਥ ਹੋ ਗਈ, ਇਹਨਾਂ ਦਾ ਕੁਛ ਕਰਦੇ ਪ੍ਰਸ਼ਾਸਨ, ਠੀਕ ਹੈ।
ਪੰਜ ਕੁੜੀਆਂ ਮਤਲਬ
ਸਾਨੂੰ ਇਹੀ ਸਾਡੀ ਮੰਗ ਹੈ, ਪੁਲ ਦਾ ਕੁਛ ਕਰੋ, ਉਧਰ ਧਿਆਨ ਦਿੱਤਾ ਜਾਵੇ ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਮਤਲਬ ਪਰਿਵਾਰਕ ਮੈਂਬਰ ਵਿਛੜ ਗਏ, ਉਹਨਾਂ ਦਾ ਕੋਈ ਨਾ ਕੋਈ ਭਾਈ ਉਹਨਾਂ ਨੂੰ ਕਰਕੇ ਦਿਓ, ਠੀਕ ਹੈ।
ਬਿਲਕੁਲ
ਅੱਤ ਦੀ ਗਰੀਬੀ 'ਚ ਬੰਦਾ ਹੈਗਾ ਇਹ, ਠੀਕ ਹੈ।
ਬਿਲਕੁਲ
ਤੇ ਅਸੀਂ ਤਾਂ ਇਸੇ ਸਾਨੂੰ ਤਾਂ ਇੰਨੀ ਤਸੱਲੀ ਹੈ ਵੀ ਅਸੀਂ ਬਚ ਗਏ, ਠੀਕ ਹੈ। ਹੋਰਾਂ ਨੂੰ ਨਹੀਂ ਬਚਾ ਸਕੇ, ਪਰ ਜਿਹੜੇ ਨਹੀਂ ਬਚ ਸਕੇ ਉਹਨਾਂ ਦੇ ਪਿੱਛੇ ਪਰਿਵਾਰਾਂ ਦਾ ਤਾਂ ਪਤਾ ਲਓ। ਆਹ ਹੁਣ ਚੌਵੀ ਘੰਟਿਆਂ ਤੋਂ ਉੱਤੇ ਹੋ ਗਿਆ, ਠੀਕ ਹੈ, ਤੀਹ ਘੰਟਿਆਂ ਤੋਂ ਵੀ ਉੱਪਰ ਹੋ ਗਿਆ ਜੀ, ਤੀਹ ਘੰਟਿਆਂ ਦੇ ਹੋ ਗਿਆ ਹੈ ਨਾ, ਤੇ ਹਲੇ ਤੱਕ ਕੋਈ ਨਹੀਂ ਪਹੁੰਚਿਆ ਇੱਥੇ, ਠੀਕ ਹੈ।
ਤੀਹ ਘੰਟੇ ਹੋ ਗਏ।
ਡਾਇਰੀਆਂ 'ਤੇ ਨੰਬਰ ਲਿਖ ਲਿਖ ਕੇ ਲਈ ਲਈ ਜਾਂਦੇ ਆ ਸਾਡੇ, ਠੀਕ ਹੈ, ਪ੍ਰਸ਼ ਮਤਲਬ ਲੈ ਗਏ ਮੁਲਾਜ਼ਮ, ਤੇ ਉਹ ਕਾਹਦੇ ਲਈ ਲੈ ਗਏ? ਸਾਡੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਨਾ। ਚਲੋ ਅਸੀਂ ਤਾਂ ਤੰਦਰੁਸਤ ਹੈ, ਮਾੜਾ ਮੋਟਾ ਚਲੋ ਸਾਨੂੰ ਲੱਤਾਂ ਬਾਹਾਂ ਦੀ ਮਤਲਬ ਜੋ ਵੀ ਦਵਾ ਹੈ ਨਾ, ਅਸੀਂ ਤਾਂ ਠੀਕ ਹੋ ਜਾਂਗੇ, ਇਹਨਾਂ ਤੱਕ ਤਾਂ ਪਹੁੰਚਦੇ।
ਬਿਲਕੁਲ।
ਰਾਤ ਅਸੀਂ ਇੱਥੇ ਸੀਗੇ, ਉਦੋਂ ਤੱਕ ਨਹੀਂ ਕੋਈ ਮਤਲਬ ਨੁਮਾਇੰਦਾ ਪਹੁੰਚਿਆ ਜੀ ਚੁਣਿਆ ਹੋਇਆ, ਤੇ ਹੁਣ ਨਹੀਂ ਪਹੁੰਚਿਆ ਕੋਈ, ਕਿੰਨਾ ਟਾਈਮ ਹੋ ਗਿਆ। ਬਾਈ ਇਹੀ ਸਾਡੀ ਮੰਗ ਹੈ ਵੀ ਇਹਨਾਂ ਦਾ ਕੁਛ ਕਰ ਦਿਓ ਜਿਹੜਿਆਂ ਦੇ ਵਿਚਾਰਿਆਂ ਦੇ ਭਾਂਡੇ ਮੁੱਦੇ ਵੱਜ ਗਏ।
ਤੇ ਨਹੀਂ ਫਿਰ ਧਰਨੇ ਲਾਏ ਜਾਣਗੇ, ਅਸੀਂ ਤਾਂ ਧਰਨੇ ਤੇ ਬੈਠਾਂਗੇ ਕੋਈ ਚੱਕਰ।
ਨਹੀਂ ਧਰਨੇ ਬਾਈ ਜੀ ਅਸੀਂ ਤਾਂ ਲਾਵਾਂਗੇ, ਕੋਈ ਸਾਡਾ ਖਾਸ ਹੋਵੇ, ਕੋਈ ਸਾਡਾ ਜਿੱਡਾ ਮਰਜ਼ੀ ਖਾਸ ਹੋਵੇ, ਅਸੀਂ ਉਹਨਾਂ ਦੇ ਵਿਰੁੱਧ ਬੈਠਾਂਗੇ।
ਹਾਂ,
ਸਾਨੂੰ ਤਾਂ ਜੀਵਨ ਦਾਨ ਮਿਲਿਆ, ਅਸੀਂ ਤਾਂ ਪੁਲ ਤੇ ਬੈਠਣ ਨੂੰ ਤਿਆਰ ਹਾਂ।
ਬਸ ਤਾਂ ਜ਼ਿੰਦਗੀ ਬਸ ਦੇਸ਼ ਦੇ ਲੇਖੇ ਲਾਉਣੀ ਹੈਗੀ, ਕੁਛ ਹੀ ਹੋ ਜੇ ਅਸੀਂ ਉਹ ਕਰਦੇ ਹੈਗੇ ਵੀ ਧਰਨੇ ਵੀ ਲਾਵਾਂਗੇ ਹਨਾ, ਜੇ ਕਿਸੇ ਨੇ ਰੋਕਣਾ ਹੋਇਆ ਤਾਂ ਰੋਕ ਲੇ।
ਜੇ ਨਹੀਂ ਸਾਨੂੰ ਤਾਂ ਇਹ ਹੈ ਜੀ, ਨਾਲੇ ਜਿਹੜੇ ਮ੍ਰਿਤਕ ਹੈ ਇਹਨਾਂ ਦਾ ਕੁਛ ਕਰ ਦਿਓ, ਇਹ ਜਿਹੜੇ ਮ੍ਰਿਤਕ ਹੈ, ਇਹਨਾਂ ਦੇ ਪਿੱਛੇ ਪਰਿਵਾਰਾਂ ਦਾ ਕੁਝ ਕਰ ਦਿਓ, ਆਹੀ ਸਾਡੀ ਡਿਮਾਂਡ ਹੈ। ਸਾਨੂੰ ਨਹੀਂ ਚਾਹੀਦਾ ਕੁਝ ਪਰਸਨਲੀ, ਸਾਨੂੰ ਤਾਂ ਇਹ ਹੈ ਵੀ ਪੁਲ ਪੁਲ ਦੀ ਦੇਖਾ ਉਹ ਕਰ ਦਿਓ। ਪੈਂਹਠ ਸਾਲ ਹੋ ਗਏ, ਸੱਤਰ ਸਾਲ ਹੋ ਗਏ ਉਹਨੂੰ ਬਣੇ ਨੂੰ, ਉਹਨੂੰ ਉਹਨੂੰ ਚੌੜਾ ਕਰ ਦਿਓ।
ਵੀ ਅੱਗੇ ਤੋਂ ਜਿਹੜੇ ਹੋਰ ਨਾ। ਹੂੰ
ਕੱਲੇ ਆਪਦੀਆਂ ਹੀ ਛਾਤੀਆਂ ਚੌੜੀਆਂ ਕਰਨ ਜਾਣਦੇ ਹੋ ਜਿੱਤ ਕੇ, ਉਹਦਾ ਕੁਝ ਕਰ ਦਿਓ, ਠੀਕ ਹੈ। ਤੇ ਮ੍ਰਿਤਕ ਜਿਹੜੇ ਹੈਗੇ ਉਹਨਾਂ ਦੇ ਬਈ ਪਰਿਵਾਰਾਂ ਦੀ ਕੋਈ ਸਾਰ ਲੈ ਲਓ। ਵੈਸੇ ਉਮੀਦ ਤਾਂ ਹੈ ਨਹੀਂ ਗੀ, ਹੁਣ ਤੱਕ ਨਹੀਂ ਜਦੋਂ ਸਾਰ ਲਈ, ਤੋਂ ਬਾਅਦ ਵੀ ਕਿੱਥੋਂ ਲੈਣਗੇ ਇਹ।
ਸੋ ਮੇਰੇ ਨਾਲ ਪ੍ਰਧਾਨ ਜੀ, ਪ੍ਰਧਾਨ ਜੀ ਜਿਹੜਾ ਹੈਗਾ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਨਾਲ ਤਾਂ ਤੁਹਾਡੀ ਗੱਲ ਹੋਈ ਹੋਣੀ ਆ?
ਸਾਡੀ ਕੋਈ ਗੱਲ ਨਹੀਂ ਹੋਈ ਜੀ।
ਆ ਸਵੇਰ ਦਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਕਿਸੇ ਦੇ, ਮੰਨ ਲਓ ਮੰਨ ਲਓ ਬੜਾ ਲਾਈਟ ਹੀ ਲੈ ਕੇ।
ਨਾ ਜੀ ਨਾ, ਕੋਈ ਨਹੀਂ ਪਹੁੰਚਿਆ। ਕੱਲਾ ਐਸ ਕੱਲਾ ਐਸਡੀਐਮ ਮਾੜੀ ਮੋਟੀ ਗੱਲ ਕਰਦਾ, ਉਹ ਵੀ ਉਹ ਕਰਦਾ ਵੀ ਇਹਨਾਂ ਨੂੰ ਛੇਤੀ ਤੁਸੀਂ ਲੱਕੜਾਂ 'ਚ ਧਰੋ, ਇਹਨਾਂ ਦਾ ਸੰਸਕਾਰ ਕਰੋ। ਅਸੀਂ ਪਰ ਜਿੰਨਾ ਚਿਰ ਪ੍ਰੋਪਰ ਸਰਕਾਰ ਦਸ ਲੱਖ ਮੁਆਵਜ਼ੇ ਦੀ ਪੂਰਤੀ ਨਹੀਂ ਪੂਰੀ ਕਰਦੀ ਅਤੇ ਜਿੰਨਾ ਚਿਰ ਇੱਕ ਪਰਿਵਾਰ ਨੂੰ ਜੀ ਨੂੰ ਨੌਕਰੀ ਨਹੀਂ ਦਿੰਦੀ, ਉਨਾ ਚਿਰ ਅਸੀਂ ਇਹਨਾਂ ਦਾ ਕੋਈ ਸੰਸਕਾਰ ਨਹੀਂ ਕਰਾਂਗੇ। ਉਨਾ ਚਿਰ ਧਰਨੇ ਸਾਡੇ ਜਾਰੀ ਰਹਿਣਗੇ, ਚਾਹੇ ਸਾਨੂੰ ਪੁਲਾਂ 'ਤੇ ਲਾਉਣੇ ਪੈ ਜਾਣ, ਚਾਹੇ ਸਾਨੂੰ ਚੌਂਕਾਂ 'ਚ ਬੈਠਣਾ ਪੈ ਜੇ, ਚਾਹੇ ਸਾਨੂੰ ਇਹ ਸਾਡੀਆਂ ਮੰਗਾਂ ਪੂਰੀਆਂ ਕਰਦੇ ਸਰਕਾਰ ਅਤੇ ਚਾਹੇ ਸਾਨੂੰ ਡਾਂਗਾ ਮਾਰ ਕੇ ਸ਼ਹੀਦ ਕਰਦੇ, ਉਨਾ ਚਿਰ ਅਸੀਂ ਬੈਠਾਂਗੇ।
ਸੋ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਲੋਕੋ ਦੇਖ ਸਕਦੇ ਹੋ ਜਾਂ ਬਾਹਰ ਬੈਠੇ ਕਿ ਕਈ ਕਹਿੰਦੇ ਆ ਕਿ ਯਾਰ ਕਾਹਦੇ ਵਾਸਤੇ ਧਰਨਾ ਲੱਗਦਾ। ਤੁਸੀਂ ਦੇਖ ਲਓ ਵੀ ਇੱਥੇ ਕੋਈ ਮਾਲਾ ਰਵਾ ਕੇ ਹੰਝੂ ਪੂੰਝਣ ਵਾਲਾ ਵੀ ਕੋਈ ਵਾਲੀ ਵਾਰਸ ਨਹੀਂ। ਤੁਸੀਂ ਦੇਖ ਲਓ ਵੀ ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰਿਆਂ ਨੂੰ ਆਮ ਲੋਕਾਂ ਦੇ ਘਰ ਦਿਖ ਜਾਂਦੇ ਆ, ਆਮ ਲੋਕ ਦੇਖਦੇ ਆ, ਪਰ ਜਦੋਂ ਜਦੋਂ ਆਪਾਂ ਕਹੀਏ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਤਾਂ ਇਹਨਾਂ ਨੂੰ ਜਮਾਂ ਸੱਪ ਸੁੰਘ ਜਾਂਦੇ ਆ ਯਾਰ। ਸੋ ਮੇਰੀ ਬੇਨਤੀ ਆ ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਕਿ ਯਾਰ ਤੁਹਾਡੀ ਸਰਕਾਰ ਆ, ਤੁਹਾਡੇ ਤੇ ਲੋਕਾਂ ਨੇ ਬਹੁਤ ਅਥਾਹ ਅੰਨਾ ਵਿਸ਼ਵਾਸ ਕੀਤਾ ਹੈ। ਘੱਟੋ ਘੱਟ ਯਾਰ ਤੁਹਾਡੇ ਤੋਂ ਤਾਂ ਉਮੀਦ ਸੀਗੀ ਕਿ ਤੁਸੀਂ ਜਿਹੜਾ ਹੈਗਾ ਜ਼ਖਮਾਂ ਤੇ ਮੱਲ੍ਹਮ ਲਾਓਗੇ, ਤੁਸੀਂ ਤਾਂ ਲੂਣ ਲਾਉਣ ਵਾਲਾ ਕੰਮ ਕਰੀ ਜਾਂਦੇ ਹੋ। ਐਡੀ ਘਟਨਾ ਹੋ ਜੇ ਜਿਹਦੇ 'ਚ ਪੂਰਾ ਦੇਸ਼ ਦਾ ਪ੍ਰਧਾਨ ਮੰਤਰੀ ਤੱਕ ਟਵੀਟ ਆ ਜਾਂਦਾ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਨੂੰ ਪਤਾ, ਤੇ ਤੁਹਾਨੂੰ ਪਤੰਦਰੋਂ ਇੱਥੋਂ ਬੈਠੇ ਦੋ ਸੌ ਮੀਟਰ ਤੋਂ ਵੀ ਨਹੀਂ ਪਤਾ। ਤੁਸੀਂ ਦੋ ਸੌ ਮੀਟਰ ਤੋਂ ਆ ਕੇ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਪਤਾ ਹੀ ਲੈ ਜਾਂਦੇ। ਸੋ ਬੜੀ ਮਾੜੀ ਗੱਲ ਆ ਬਈ ਇੱਥੋਂ ਦੇ।
ਪਤਾ ਪਤਾ ਬਈ ਕਿਉਂ ਲੈ ਕੇ ਜਾਂਦੇ? ਇਹ ਕਿਹੜਾ ਆਮ ਆ, ਇਹ ਖਾਸ ਆ ਇਹ ਬੰਦੇ, ਇਹ ਖਾਸ ਆ। ਜੇ ਇਹਨਾਂ ਦੀ ਥਾਂ 'ਤੇ ਕੋਈ ਬਾਦਲ ਵਰਗੇ ਜਾਂ ਕੋਈ ਕਾਂਗਰਸ ਦੀ ਸਰਕਾਰ ਹੁੰਦੀ, ਉਹਨਾਂ ਨੂੰ ਅਸੀਂ ਜਰ ਲੈਂਦੇ। ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਚੁਣਿਆ। ਸਾਨੂੰ ਜ਼ਿਆਦਾ ਤਕਲੀਫ ਤਾਂ ਹੁੰਦੀ ਆ ਵੀ ਇਹ ਆਮ ਘਰਾਂ ਦੇ ਕਹਿੰਦੇ ਸੀ, ਪਰ ਇਹ ਖਾਸਾਂ ਤੋਂ ਵੀ ਜ਼ਿਆਦਾ ਟੱਪ ਗਏ ਇਹ। ਸੋ ਇਸ ਕਰਕੇ ਬਹੁਤ ਮਾੜੀ ਗੱਲ ਆ ਇਹਨਾਂ ਵਾਸਤੇ, ਪਰ ਇਹਨਾਂ ਦਾ ਹਾਲ ਵੀ ਬਈ ਬਹੁਤ ਬੁਰਾ ਕਰਾਂਗੇ ਹੁਣ ਅਸੀਂ ਆਉਣ ਵਾਲੇ ਦਿਨਾਂ 'ਚ।
ਸੋ ਅਸੀਂ ਤਾਂ ਇਹੀ ਕਹਿੰਦੇ ਆ ਕਿ ਇੱਥੋਂ ਦੇ ਜਿਹੜੇ ਐਮਐਲਏ ਆ ਪ੍ਰੋਫੈਸਰ ਬਲਜਿੰਦਰ ਕੌਰ, ਚਾਹੇ ਆਪਾਂ ਗੱਲ ਕਰੀਏ ਕੋਈ ਉਹਨਾਂ ਦੇ ਕੋਲ ਇਖਤਿਆਰੀ ਫੰਡ ਨਹੀਂ ਵੀ ਹੁੰਦਾ, ਉਹ ਸਰਕਾਰ ਤੱਕ ਇਹ ਗੱਲਾਂ ਪਹੁੰਚਾਉਣਾ ਜਿਹੜਾ ਚੁਣੇ ਹੋਏ ਨੁਮਾਇੰਦੇ ਦਾ ਕੰਮ ਦਾ। ਸੋ ਜ਼ਰੂਰ ਆਉਣ ਤੇ ਬਾਕੀ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਜ਼ਰੂਰ ਇਹਨਾਂ ਦੀ ਮਦਦ ਕਰਨੀ ਪੈਂਦੀ ਕਰਨੀ ਚਾਹੀਦੀ, ਨਹੀਂ ਤਾਂ ਯੂਨੀਅਨਾਂ ਨਾਲ ਬੈਠੀਆਂ ਹੀ ਆ। ਅੰਤ ਦੇ ਲੋਕ ਕਹਿੰਦੇ ਵੀ ਯੂਨੀਅਨ ਵਾਲੇ ਥਾਂ ਥਾਂ ਧਰਨਾ ਲਾ ਲੈਂਦਾ, ਧਰਨਾ ਲਾਉਣ ਦਾ ਕਾਰਨ ਜੇ ਇਹ ਨਹੀਂ ਖੜਦੇ ਨਾ ਤਾਂ ਵੀਰੇ ਮੇਰੇ ਉਹ ਕਿਸੇ ਚੀਜ਼ ਦਾ ਕੋਈ ਹੱਲ ਨਹੀਂ, ਤਾਂ ਇਹਨਾਂ ਨੇ ਬਸ ਆਈਂ ਕਹਿ ਦੇਣਾ ਵੀ ਚਲੋ ਭਾਈ ਤੁਸੀਂ ਆਪਦਾ ਸੰਸਕਾਰ ਕਰ ਲਿਆ ਹੈ।
ਬਈ ਯੂਨੀਅਨਾਂ ਹੀ ਖੜੀਆਂ, ਯੂਨੀਅਨਾਂ ਹੀ ਖੜਾ ਖੜੀਆਂ, ਸਾਨੂੰ ਤੁਸੀਂ ਘਰੋਂ ਜਾ ਕੇ ਲੈ ਆਏ, ਠੀਕ ਹੈ। ਸਾਡੇ ਪਰਿਵਾਰਾਂ ਨੇ ਸਾਨੂੰ ਨਹੀਂ ਨਿਕਲਣ ਦਿੱਤਾ, ਕੌਣ ਖੜਾ? ਇਹ ਯੂਨੀਅਨਾਂ ਹੀ ਖੜੀਆਂ। ਜਿਹੜੇ ਆ ਨਿੰਦਦੇ ਆ ਜਾਂ ਕੁਝ ਹੋਰ ਕਰਦੇ ਆ, ਉਹ ਵੀ ਦੇਖ ਲੈਣ ਵੀ ਯੂਨੀਅਨਾਂ ਹੀ ਖੜੀਆਂ ਹੁਣ, ਹੋਰ ਨਹੀਂ ਕੋਈ ਖੜਾ।
ਬਿਲਕੁਲ ਬਿਲਕੁਲ। ਸੋ ਹਾਂਜੀ ਹਾਂਜੀ ਕੀ
Bhagwant mann ਜੀ ਵੀ ਕਹਿੰਦੇ ਸੀ ਨਾ, ਕਹਿੰਦੇ ਵੀ ਜਥੇਬੰਦੀਆਂ ਜਿਹੜੀਆਂ ਉਹ ਜਗ੍ਹਾ ਭਾਲਦੀਆਂ ਗੀਆਂ।
ਜੀ।
ਵੀ ਹਾਂ, ਧਰਨਾ ਲਾਉਣੇ ਜਗ੍ਹਾ ਭਾਲਦੀਆਂ ਵੀ ਉਹਦੀ ਵਜ੍ਹਾ ਕੋਈ ਨਹੀਂ ਹੁੰਦੀ ਪਰ ਆਹ ਤਾਂ ਇਹ ਵੇਖ ਲਓ ਤੁਸੀਂ, ਇੱਕ ਪਰਿਵਾਰ ਦੇ ਪੰਜ ਬੱਚੀਆਂ ਹੈਗੀਆਂ, ਐਡੀ ਹਾਲਤ ਖਸਤਾ ਹੈਗੀ ਹੈ।
ਵੀ ਧਰਨਾ ਲਾਉਣ ਜੀ।
ਘੱਟੋ ਘੱਟ ਸਰਕਾਰ ਨੇ ਮਤਲਬ ਕਿ ਤੜਕੇ ਤੋਂ ਲੈ ਕੇ ਤੁਸੀਂ ਐ ਮੰਨ ਲਓ ਸੈਂਟਰ ਤੱਕ ਤਾਂ ਗੱਲ ਪਹੁੰਚ ਗਈ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰ ਸਰਕੀ।
ਬਿਲਕੁਲ। ਸੋ ਬੜੀ ਜਿਹੜਾ ਹੈਗਾ ਬੜਾ ਹੀ ਮਾੜਾ ਜਿਹੜਾ ਰਵੱਈਆ ਪੰਜਾਬ ਸਰਕਾਰ ਦਾ, ਇਸ ਆਪਾਂ ਗੱਲ ਕਰੀਏ ਪੂਰੇ ਘਟਨਾਕ੍ਰਮ ਪ੍ਰਤੀ ਆ, ਬਹੁਤ ਨਿੰਦਣਯੋਗ ਆ ਯਾਰ। ਜਿੰਨਾ ਆਪਾਂ ਕਹਿੰਦੇ ਨਿੰਦ ਸਕਦੇ ਆ, ਮੈਂ ਕਹਿੰਦਾ ਓਨਾ ਹੀ ਥੋੜਾ, ਪਰ ਮੈਂ ਫਿਰ ਵੀ ਕਹਿਣਾ ਅਪੀਲ ਕਰਦਾ ਕਿ ਜਿਹੜੇ ਹੈਗੇ ਸਮਾਨ ਸਰਕਾਰ ਨੂੰ ਕਿ ਜ਼ਰੂਰ ਯਾਰ ਲੋਕਾਂ ਦੇ ਜਿਹੜਾ ਮਲਮ ਤੇ ਜ਼ਖਮਾਂ ਤੇ ਮੱਲ੍ਹਮ ਲਾਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ। ਬਣੇ ਰਹੋ Gurpreet kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਜਿਹੜਾ ਸਰਕਾਰ ਦੇ ਕੰਨਾਂ ਤੱਕ ਪਹੁੰਚਾਇਓ।